ਐਮਪੀ ਬਣਨ ਤੋਂ ਬਾਅਦ ਜਿਹੜੀਆਂ ਕੇਸਾਂ ਦੇ ਵਿੱਚ ਪ੍ਰਕਿਰਿਆਵਾਂ ਤੇਜ਼ ਹੋਣੀਆਂ ਚਾਹੀਦੀਆਂ, ਲੱਗਦਾ ਕਿ ਉਹਨਾਂ ਪ੍ਰਕਿਰਿਆਵਾਂ ਨੂੰ ਤੇਜ਼ ਕੀਤਾ ਜਾ ਸਕਦਾ ਆ?
ਦੇਖੋ, ਕੋਈ ਉੱਤੇ ਕੇਸ ਪ੍ਰਕਿਰਿਆ ਤਾਂ ਹੈ ਹੀ ਨਹੀਂ ਜਿਹੜੀ ਤੇਜ਼ ਕਰਨੀ ਹੈ। ਕੋਈ ਨਸ਼ੇ ਦੇ ਵਿਰੋਧ 'ਚ ਤਾਂ ਕੋਈ ਇਤਰਾਜ਼ ਹੀ ਨਹੀਂ ਸੀ, ਨਾ ਅੰਮ੍ਰਿਤ ਛਕਾਉਣ ਦੇ 'ਤੇ ਕੋਈ ਇਤਰਾਜ਼ ਸੀਗਾ, ਨਾ ਹੋ ਸਕਦਾ। ਇਹ ਸਿਰਫ ਉਹਦੀ ਇੱਕ ਚੜ੍ਹਾਈ ਦੇਖ ਕੇ, ਇੱਕ ਚੜ੍ਹਦੀ ਕਲਾ ਦੇਖ ਕੇ ਜਿਹੜੀ ਤਕਲੀਫ ਹੋਈ ਸੀ ਉਸ ਟਾਈਮ ਪੰਜਾਬ ਦੇ ਕਾਂਗਰਸੀਆਂ ਨੂੰ ਅਤੇ ਕੇਜਰੀਵਾਲ ਪਾਰਟੀ ਨੂੰ, ਉਸ ਤਕਲੀਫ ਦੀ ਵਜ੍ਹਾ 'ਤੇ ਉਹਨਾਂ 'ਤੇ ਕੇਸ ਪਾਏ ਗਏ।
ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੂਜੇ ਐਮਪੀਜ਼ ਦੇ ਵਾਂਗ ਸੰਬੋਧਿਤ ਕਰਨ ਦਾ ਸਮਾਂ ਦਿੱਤਾ ਜਾ ਸਕਦਾ ਆ?
ਬਿਲਕੁਲ ਦੇਣਾ ਪਵੇਗਾ। ਦੇਖੋ, ਹੁਣ ਉਹ ਸੰਸਦ ਮੈਂਬਰ ਬਣ ਗਏ, ਉਹਨਾਂ ਨੂੰ ਸਹੁੰ ਚੁਕਾ ਰਹੇ ਹੈ, ਤਾਂ ਜਦੋਂ ਸਹੁੰ ਚੁਕਾਤੀ ਤਾਂ ਉਹ ਇੱਕ ਸੰਸਦ ਮੈਂਬਰ ਹੈ, ਸੰਸਦ ਮੈਂਬਰ ਨੂੰ ਟਾਈਮ ਦੇਣਾ ਪੈਂਦਾ। ਮੈਨੂੰ ਲੱਗ ਰਿਹਾ ਸੀ ਕਿ ਸਰਕਾਰ ਇਸੇ ਗੱਲ ਤੋਂ ਏਜੰਸੀਆਂ ਜਿਵੇਂ ਰਿਪੋਰਟ ਦਿੰਦੀਆਂ ਉੱਦਾਂ ਦੇ ਸਟੇਟਮੈਂਟ ਆਉਂਦੀ ਹੈ ਕਿ ਹੋ ਸਕਦਾ ਅੰਮ੍ਰਿਤਪਾਲ ਦੇ ਹੱਕ 'ਚ ਉੱਥੇ ਅੰਦਰ ਨਾਅਰੇ ਲੱਗਣ, ਇੰਨਾ ਡਰੀ ਹੋਈ ਹੈ ਸਰਕਾਰ।
ਕਿ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਸਰਬਜੀਤ ਸਿੰਘ ਤੋਂ ਇਲਾਵਾ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਸੰਸਦ ਮੈਂਬਰ ਜਾਪਦਾ ਜਿਹੜਾ ਕਿਸੇ ਤਰ੍ਹਾਂ ਦਾ ਉੱਥੇ ਕੋਈ ਨਾਅਰੇਬੰਦੀ ਕਰ ਸਕਦਾ ਹੈ?
ਦੇਖੋ, ਜਿਹੜਾ ਮੌਕੇ ਦਾ ਫਾਇਦਾ ਉਠਾਉਣ ਵਾਲੇ ਲੋਕ ਹੈ ਨਾ, ਜਿੱਦਾਂ ਬੀਬੀ ਹਰਸਿਮਰਤ ਬਾਦਲ ਹੈ ਜਾਂ ਹੋਰ ਨੇ, ਜਿੱਦਾਂ ਬਿੱਟੂ ਨੇ ਕਿਹਾ ਸੀ ਮੈਂ ਅੰਮ੍ਰਿਤਪਾਲ ਦੇ ਘਰ ਜਾਵਾਂਗਾ, ਹੋਰ ਨੇ, ਇਹ ਲੋਕ ਨਾਅਰੇ ਲਾ ਸਕਦੇ ਆ ਸਿਆਸੀ ਫਾਇਦਾ ਉਠਾਉਣ ਲਈ।
ਹਰਸਿਮਰਤ ਕੌਰ ਬਾਦਲ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਅਜਨਾਲਾ ਕਾਂਡ ਤੋਂ ਬਾਅਦ ਇਹ ਵੀ ਕਹਿੰਦੇ ਰਹੇ ਨੇ ਕਿ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਇਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਿਆਸਤ ਇੱਕ ਐਸੀ ਗੰਦੀ ਚੀਜ਼ ਹੈ ਕਿ ਇੱਥੇ ਮਤਲਬ ਲਈ ਗਧੇ ਨੂੰ ਵੀ ਬਾਪ ਬਣਾ ਲੈਂਦੇ ਆ। ਹਰਸਿਮਰਤ ਬਾਦਲ ਬੰਦੀ ਸਿੰਘਾਂ ਦੇ ਰਿਹਾਈ ਦੀ ਗੱਲ ਕਰ ਰਹੀ ਹੈ, ਪੰਜਾਬ ਦੇ ਚੰਡੀਗੜ੍ਹ ਦੀ ਗੱਲ ਕਰ ਰਹੀ ਹੈ, ਜਦੋਂ ਕਿ ਇਹਨਾਂ ਨੇ 25 ਸਾਲ ਪਾਵਰ 'ਚ ਰਹਿ ਕੇ ਕਦੇ ਚੰਡੀਗੜ੍ਹ ਨਹੀਂ ਮੰਗਿਆ, ਕਦੇ ਗੱਲ ਹੀ ਨਹੀਂ ਕੀਤੀ ਸਰਕਾਰਾਂ ਦੇ ਵਿੱਚ, ਕੋਈ ਰੈਜੂਲੇਸ਼ਨ ਹੀ ਨਹੀਂ ਪਾਸ ਕੀਤਾ ਸਰਕਾਰ ਨੇ ਕਦੇ ਬਾਦਲ ਸਰਕਾਰ 'ਚ ਕਿ ਪੰਜਾਬ ਚੰਡੀਗੜ੍ਹ ਸਾਡਾ। ਹੁਣ ਇਹ ਗੱਲਾਂ ਮੌਕੇ ਦਾ ਫਾਇਦਾ ਉਠਾਉਂਦੇ ਆ, ਇਹ ਨਹੀਂ ਦੇਖਦੇ ਕਿ ਅਸੀਂ 4 ਦਿਨ ਪਹਿਲਾਂ ਕੀ ਕਿਹਾ ਸੀ, ਨਹੀਂ, ਇਹ ਮੌਕਾ ਦੇਖਦੇ ਆ। ਹੋ ਸਕਦਾ ਇਹ ਜਿਹੜੇ ਹੁਣ ਅਕਾਲੀ ਦਲ ਦੇ ਵਿੱਚ ਜੋ ਇਸ ਟਾਈਮ ਇੰਨਾ ਵੱਡਾ ਭੁਚਾਲ ਆਇਆ ਹੋਇਆ ਅਤੇ ਸਾਰੇ ਇੱਛੁਕ ਹੋਣਗੇ ਕਿ ਅੰਮ੍ਰਿਤਪਾਲ ਸਾਡੇ ਨਾਲ ਆ ਜਾਏ, ਦੂਜੇ ਕਹਿਣਗੇ ਸਾਡੇ ਨਾਲ ਆ ਜਾਏ।
ਸੁਨੀਲ ਜਾਖੜ ਕਹਿੰਦੇ ਨੇ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੀ ਹੈ, ਇਸੇ ਦੇ ਮੱਦੇਨਜ਼ਰ ਤਲਖ ਟਿੱਪਣੀ ਕਰਦੇ ਨੇ, ਫਿਰ ਜਿਹੜੇ ਹੋਰ ਸੁਨਾਰੀਆ ਜੇਲ੍ਹ ਦੇ ਵਿੱਚ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਨਾਮਜ਼ਦ ਵੀ ਕੀਤੇ ਜਾਣ ਵਾਲੇ ਲੋਕ ਨੇ, ਕਹਿੰਦੇ ਫਿਰ ਉਹਨਾਂ ਨੂੰ ਵੀ ਰਿਹਾ ਕਰ ਦਿਓ।
ਇਹ ਬੜੀ ਬੇਤੁਕੀ ਗੱਲ ਹੈ। ਦੇਖੋ, ਸੁਨਾਰੀਆ ਜੇਲ੍ਹ ਵਾਲੇ ਜਾਂ ਜਿਹੜੇ ਹੋਰ ਨੇ, ਉਹ ਕੋਈ ਬਲਾਤਕਾਰੀ ਨੇ, ਕੋਈ ਕਾਤਲ ਨੇ, ਕੋਈ ਕ੍ਰਿਮੀਨਲ ਲੋਕ ਨੇ, ਉਹਨਾਂ ਦੇ ਉੱਤੇ ਦੋਸ਼ ਆਇਦ ਹੋ ਚੁੱਕੇ ਆ। ਉਹਨਾਂ ਦੇ ਨਾਲ ਇਹਨਾਂ ਨੂੰ ਤੋਲਣਾ ਤਾਂ ਮੈਂ ਸਮਝਦਾ ਨਹੀਂ। ਜਾਖੜ ਸਾਹਿਬ ਵਰਗੇ ਏਡੇ ਦਿੱਗਜ ਲੀਡਰ, ਇੱਕ ਹੰਢੇ ਹੋਏ ਸਿਆਸਤਦਾਨ ਇਹੋ ਜਿਹਾ ਬਿਆਨ ਦੇਣ ਕਿ ਅੰਮ੍ਰਿਤਪਾਲ ਨੇ ਕੀ ਕੀਤਾ? ਕੁਛ ਵੀ ਨਹੀਂ। ਔਖੇ ਤਾਂ ਬਿੱਟੂ ਤੋਂ ਨੇ ਜਾਖੜ ਸਾਹਿਬ, ਕਿ ਬਿੱਟੂ ਇੱਕ ਨੀਚੋਂ ਆ ਕੇ ਇੱਕ ਯੰਗ ਬਿਨਾਂ ਜਿੱਤੇ ਉਹ ਇੱਕ ਮਿਨਿਸਟਰ ਬਣ ਗਿਆ ਅਤੇ ਜਾਖੜ ਸਾਹਿਬ ਪ੍ਰਧਾਨ ਸੀ ਬੀਜੇਪੀ ਦੇ, ਉਹਨਾਂ ਨੂੰ ਪੁੱਛਿਆ ਹੀ ਨਹੀਂ। ਬਿੱਟੂ ਕਹਿ ਰਿਹਾ ਕਿ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਣਾ ਜਾਣਾ ਹੈ, ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ, ਮੈਂ ਕਦੇ ਉੱਥੇ ਵਿਰੋਧ ਨਹੀਂ ਕਰਾਂਗਾ। ਉਹ ਪੰਜਾਬ ਦਾ ਇੱਕ ਸਿੱਖ ਚਿਹਰਾ ਉਹਨਾਂ ਨੇ ਬੀਜੇਪੀ ਨੇ ਅੱਗੇ ਲਿਆਂਦਾ ਹੈ, ਜਿਵੇਂ ਕਦੇ ਬੇਅੰਤ ਸਿੰਘ ਨੂੰ ਲਿਆਂਦਾ ਗਿਆ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੀਆਂ 13 ਸੀਟਾਂ ਦੇ ਵਿੱਚੋਂ ਸਭ ਤੋਂ ਵੱਧ ਤੇ ਸਭ ਤੋਂ ਵੱਡੀ ਲੀਡ ਦੇ ਨਾਲ ਖਡੂਰ ਸਾਹਿਬ ਹਲਕੇ ਤੋਂ ਜਿੱਤ ਪ੍ਰਾਪਤ ਕਰਦੇ ਨੇ ਤੇ ਇਸੇ ਨੂੰ ਲੈ ਕੇ ਹਲਕੇ ਦੇ ਲੋਕਾਂ ਦੇ ਮਨਾਂ ਦੇ ਵਿੱਚ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿੱਤਣ ਤੋਂ ਬਾਅਦ ਰਿਹਾਅ ਹੋ ਕੇ ਪੰਜਾਬ ਦੇ ਤੇ ਨੌਜਵਾਨਾਂ ਦੇ ਮਸਲਿਆਂ ਦੇ ਉੱਪਰ ਕਾਰਜਸ਼ੀਲ ਹੁੰਦੇ ਨਜ਼ਰ ਆਉਣਗੇ। ਇਸੇ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਹਾਲ ਦੇ ਵਿੱਚ ਕੁਝ ਸਮਾਂ ਦਿੱਤਾ ਗਿਆ ਏ ਸਹੁੰ ਚੁੱਕਣ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਡਿਬਰੂਗੜ੍ਹ ਦੇ ਵਿੱਚੋਂ ਲਿਆਉਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਹਾਜ਼ ਦੇ ਰਾਹੀਂ ਕੁਝ ਸਮੇਂ ਵਾਸਤੇ ਸਹੁੰ ਚੁਕਾਈ ਜਾਵੇਗੀ ਅਤੇ ਬਾਅਦ ਦੀ ਪ੍ਰਕਿਰਿਆ ਕਿਸ ਤਰੀਕੇ ਦੀ ਹੋ ਸਕਦੀ ਹੈ, ਇਸੇ ਦੇ ਉੱਪਰ ਮੰਥਨ ਕਰਾਂਗੇ। ਗੱਲਬਾਤ ਕਰਨ ਵਾਸਤੇ ਸਾਡੇ ਨਾਲ ਕੁਲਦੀਪ ਸਿੰਘ ਵਿਰਕ ਹਾਜ਼ਰ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਿਰਕ ਸਾਹਿਬ, ਸਭ ਤੋਂ ਵੱਡਾ ਸਵਾਲ ਹੈ, ਕਿਵੇਂ ਦੇਖਦੇ ਹੋ ਜੀ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਹੁੰਦਾ ਹੈ, ਖਡੂਰ ਸਾਹਿਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ, ਕਿਵੇਂ ਦੇਖਦੇ ਹੋ ਜੀ ਸਭ ਤੋਂ ਪਹਿਲਾਂ ਜਿਹੜੀ ਅੱਜ ਸਹੁੰ ਚੁਕਾਈ ਜਾਣੀ ਹੈ ਬੀਤੇ ਕੁਝ ਸਮੇਂ ਤੱਕ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਹਿਲਾਂ ਤਾਂ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਇੱਕ ਜੋ ਜ਼ੁਲਮ ਦਾ ਸ਼ਿਕਾਰ ਹੋਏ ਸੀਗੇ, ਨਜਾਇਜ਼ NSA ਦੇ ਅੰਦਰ ਡਿਬਰੂਗੜ੍ਹ ਜੇਲ੍ਹ 'ਚ ਬੰਦ ਕੀਤੇ ਸੀ, ਕੌਮ ਨੇ ਉਹਨਾਂ ਦੇ ਉੱਤੇ ਭਰੋਸਾ ਪ੍ਰਗਟਾਇਆ, ਉਹਨਾਂ ਨੂੰ ਇੱਕ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਜਿਤਾ ਕੇ MP ਬਣਾ ਕੇ ਭੇਜਿਆ। ਉਹਨਾਂ ਨੂੰ ਸਹੁੰ ਚੁੱਕਣ ਦਾ ਜਿਹੜਾ ਮੌਕਾ ਦਿੱਤਾ ਗਿਆ ਸਪੀਕਰ ਸਾਹਿਬ ਵੱਲੋਂ, ਉਹਦਾ ਵੀ ਧੰਨਵਾਦ ਕਰਦੇ ਹਾਂ। ਇਹ ਵੀ ਇੱਕ ਪ੍ਰਕਿਰਿਆ ਸੀ ਜੋ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਵਕੀਲਾਂ ਨੇ ਅਪਣਾਈ ਕਿ DC Amritsar ਤੋਂ ਫਿਰ ਉਹਨਾਂ ਨੇ ਚੀਫ ਸੈਕਟਰੀ ਪੰਜਾਬ ਨੂੰ ਲਿਖਿਆ, ਉਹਨਾਂ ਨੇ ਗਵਰਨਰ ਪੰਜਾਬ ਨੂੰ ਭੇਜੀ, ਗਵਰਨਰ ਪੰਜਾਬ ਨੇ ਸਪੀਕਰ ਜੋ ਸੰਸਦ ਦੇ ਨੇ ਬਿਰਲਾ ਸਾਹਿਬ ਨੂੰ ਭੇਜੀ ਔਰ ਉਹਨਾਂ ਨੇ ਇਜਾਜ਼ਤ ਦੇ ਦਿੱਤੀ। ਪਰ ਇਹ ਜੋ ਡਿਲੇ ਹੋਇਆ ਉਹਦਾ ਸਾਨੂੰ ਗਿਲਾ ਦੁੱਖ ਹੈ ਕਿ ਜਿਵੇਂ ਬਾਕੀ ਪਾਰਲੀਮੈਂਟ ਮੈਂਬਰਾਂ ਨੇ ਸਹੁੰ ਚੁੱਕੀ ਸੀ, ਉਦੋਂ ਹੀ ਇਹਨਾਂ ਨੂੰ ਡਿਬਰੂਗੜ੍ਹ ਤੋਂ ਲਿਆ ਕੇ ਉਹ ਸਹੁੰ ਸਮਾਗਮ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਸੀ, ਉਦੋਂ ਹੀ ਸਹੁੰ ਚੁਕਾਉਣੀ ਚਾਹੀਦੀ ਸੀ। ਉਹਦੇ ਨਾਲ ਸਾਡਾ ਸਿੱਖਾਂ ਦਾ ਹੋਰ ਥੋੜ੍ਹਾ ਇੱਜ਼ਤ ਮਾਣ ਵੱਧਦਾ। ਪਰ ਚਲੋ, ਦੇਰ ਆਏ ਦਰੁਸਤ ਆਏ, ਅਸੀਂ ਫਿਰ ਵੀ ਧੰਨਵਾਦ ਕਰਦੇ ਹਾਂ। ਅੰਮ੍ਰਿਤਪਾਲ ਸਿੰਘ ਨੂੰ ਰਿਹਾਅ ਕੀਤਾ ਜਾਣਾ ਚਾਹੀਦਾ। ਉੱਤੇ ਜਿਹੜੀ ਨਜਾਇਜ਼ NSA ਲਾਈ ਗਈ ਹੈ ਉਹ ਖਤਮ ਕਰਕੇ ਉਹਨੂੰ ਲੋਕਾਂ ਦੀ ਹੁਣ ਸੇਵਾ ਕਰਨ ਦਾ ਮੌਕਾ ਜੋ ਲੋਕਾਂ ਨੇ ਉਹਨੂੰ ਦਿੱਤਾ, ਉਹ ਆ ਕੇ ਆਪਣੇ ਹਲਕੇ ਖਡੂਰ ਸਾਹਿਬ ਦੇ ਵਿੱਚ ਆ ਕੇ ਲੋਕਾਂ ਦੀ ਆਵਾਜ਼ ਬਣਨ, ਲੋਕਾਂ ਦੇ ਮੁੱਦੇ ਉਠਾਉਣ, ਪੰਜਾਬ ਦੇ ਮੁੱਦੇ ਉਠਾਉਣ। ਉਹ ਇਕੱਲੇ ਖਡੂਰ ਸਾਹਿਬ ਦੇ ਲੀਡਰ ਨਹੀਂ ਹੈ, ਅੱਜ ਉਹ ਇੱਕ ਸਿਆਸੀ ਲੀਡਰ ਬਣੇ ਹੈ, ਉਹਦੇ ਰੂਪ ਦੇ ਵਿੱਚ ਸਾਹਮਣੇ ਆਏ ਆ ਤਾਂ ਉਹਨਾਂ ਨੇ ਪੰਜਾਬ ਦੇ ਸਿੱਖਾਂ ਦੇ ਮੁੱਦੇ ਸਾਰੇ ਚੁੱਕਣੇ ਹੈ। ਉਹਨਾਂ ਦਾ ਕੀ ਪਲੈਨਿੰਗ ਹੈ, ਕਿੱਦਾਂ ਹੈ, ਉਹ ਹੁਣ ਕਲੀਅਰ ਹੋਏਗਾ। ਕੱਲ੍ਹ ਉਹਨਾਂ ਨੇ ਸਹੁੰ ਚੁੱਕਣੀ ਹੈ, ਉਹ ਕੀ ਸਟੇਟਮੈਂਟ ਦਿੰਦੇ ਹੈ। ਬੜੇ ਸਵਾਲ ਨੇ ਜਿਹੜੇ ਲੋਕਾਂ ਦੇ ਮਨਾਂ 'ਚ ਨੇ ਕਿ ਅੰਮ੍ਰਿਤਪਾਲ ਸਿੰਘ ਜਦੋਂ ਆਏ ਉਹ ਕਿਸ ਰੂਪ 'ਚ ਆਏ ਅਤੇ ਕਿਸ ਤਰ੍ਹਾਂ ਉਹਨਾਂ ਨੇ ਵਹੀਰ ਸ਼ੁਰੂ ਕੀਤੀ ਜਾਂ ਅੰਮ੍ਰਿਤ ਸੰਚਾਰ ਦਾ ਜਾਂ ਨਸ਼ੇ ਛਡਾਉਣ ਦਾ ਕੰਮ ਆਰੰਭ ਕੀਤਾ, ਸਰਕਾਰ ਨੂੰ ਉਹਦੇ ਵਿੱਚੋਂ ਬਗਾਵਤ ਦੀ ਬੂ ਆਈ, ਇਸ ਤਰ੍ਹਾਂ ਉਹ ਕਿੱਦਾਂ ਉਹਨੂੰ ਇੱਕ ਅੱਤਵਾਦੀ ਬਣਾ ਕੇ ਪੇਸ਼ ਕਰਕੇ NSA ਲਾ ਕੇ ਜੇਲ੍ਹ 'ਚ ਭੇਜ ਦਿੱਤਾ ਗਿਆ। ਉਹ ਕਲੀਅਰ ਸਾਰੀਆਂ ਗੱਲਾਂ ਅੰਮ੍ਰਿਤਪਾਲ ਸਿੰਘ ਦੇ ਆਉਣ 'ਤੇ ਹੋਣਗੀਆਂ ਕਿ ਉਹ ਕੀ ਸਟੈਂਡ ਲੈਂਦੇ ਆ, ਕਿੱਥੇ ਖੜ੍ਹਦੇ ਆ।
MP ਬਣਨ ਤੋਂ ਬਾਅਦ ਜਿਹੜੀਆਂ ਕੇਸਾਂ ਦੇ ਵਿੱਚ ਪ੍ਰਕਿਰਿਆਵਾਂ ਤੇਜ਼ ਹੋਣੀਆਂ ਚਾਹੀਦੀਆਂ, ਲੱਗਦਾ ਕਿ ਉਹਨਾਂ ਪ੍ਰਕਿਰਿਆਵਾਂ ਨੂੰ ਤੇਜ਼ ਕੀਤਾ ਜਾ ਸਕਦਾ ਆ?
ਦੇਖੋ, ਕੋਈ ਉੱਤੇ ਕੇਸ ਪ੍ਰਕਿਰਿਆ ਤਾਂ ਹੈ ਹੀ ਨਹੀਂ ਜਿਹੜੀ ਤੇਜ਼ ਕਰਨੀ ਹੈ। ਇੱਕ ਅਜਨਾਲਾ ਕਾਂਡ ਹੋਇਆ ਜਿਹਦੇ ਵਿੱਚ ਅੰਮ੍ਰਿਤਪਾਲ ਪਿੱਛੇ ਖੜ੍ਹਾ ਸੀ, ਉਹ ਕੋਈ ਉੱਥੇ ਉਹਨਾਂ 'ਤੇ ਅਟੈਕ ਕਰਦਾ ਨਹੀਂ ਸੀਗਾ ਹੈਗਾ, ਉਹਦਾ ਸ਼ਾਮਲ ਖੜ੍ਹਾ ਜ਼ਰੂਰ ਸੀਗਾ, ਉਹ ਪਾਲਕੀ ਸਾਹਿਬ ਦੇ ਕੋਲ ਖੜ੍ਹਾ ਸੀ, ਸਾਰਾ TV footage ਸਾਰਾ ਕਲੀਅਰ ਹੈ। ਨਾ ਉਹਦੇ ਵਿੱਚ ਕਲਸੀ ਸੀਗੇ, ਨਾ ਉਹਦੇ 'ਚ ਦੂਜੇ ਸਾਥੀ ਸੀਗੇ, ਉਹ ਕੁਛ ਲੋਕ ਸੀ, ਉਹ ਕੌਣ ਸੀਗੇ ਗੋਡ ਨੋਜ਼, ਉਹ ਸਰਕਾਰ ਨੂੰ ਪਤਾ। ਉਹਨਾਂ ਦੀ ਫੁਟੇਜ ਤੋਂ ਖੰਗਾਲਿਆ ਜਾ ਸਕਦਾ ਕਿ ਉਹ ਉੱਥੇ ਹਥਿਆਰਬੰਦ ਜਿਹੜੇ ਡਾਂਗਾਂ ਜਾਂ ਕਿਰਪਾਨਾਂ ਮਾਰ ਰਹੇ ਸੀ, ਉਹ ਲੋਕਾਂ 'ਤੇ ਕੇਸ ਹੋਣਾ ਚਾਹੀਦਾ, ਨਾ ਕਿ ਅੰਮ੍ਰਿਤਪਾਲ 'ਤੇ। ਅੰਮ੍ਰਿਤਪਾਲ 'ਤੇ, ਪੱਪਲਪ੍ਰੀਤ 'ਤੇ ਜਾਂ ਕਲਸੀ ਨੇ, ਇਹ ਸਾਰੇ ਜਿਹੜੇ ਹਿੱਸੇਦਾਰ ਨੇ ਬਾਜੇਕੇ ਹੈ, ਇਹ ਉੱਥੇ ਡਾਂਗਾਂ ਮਾਰਨ ਕਿਰਪਾਨਾਂ ਮਾਰਨ ਵਾਲਿਆਂ ਦੇ ਵਿੱਚ ਨਹੀਂ ਸੀ। ਹਾਂ, ਸਾਜ਼ਿਸ਼ 'ਚ ਇਹਨਾਂ ਨੂੰ ਪਾਇਆ ਜਾ ਸਕਦਾ ਸੀਗਾ। ਬਾਕੀ NSA ਤਾਂ ਬਣਦੀ ਨਹੀਂ, ਇਹਨਾਂ ਨੇ ਕੋਈ ਬਗਾਵਤ ਕੀਤੀ ਨਹੀਂ, ਕੋਈ ਫੌਜ ਖੜ੍ਹੀ ਨਹੀਂ ਕੀਤੀ, ਕੋਈ ਇਹਨਾਂ ਕੋਲੋਂ ਅਸਲਾ ਬਰਾਮਦ ਨਹੀਂ ਹੋਇਆ, ਕੋਈ ਪੈਸਾ ਬਰਾਮਦ ਨਹੀਂ ਹੋਇਆ, ਕੋਈ ਬਾਹਰਲੀਆਂ ਏਜੰਸੀਆਂ ਦੇ ISI ਦਾ ਜਾਂ ਹੋਰ ਕਿਸੇ ਦਾ ਹੱਥ ਬਰਾਮਦ ਨਹੀਂ ਹੋਇਆ, ਕੋਈ ਫੰਡਿੰਗ ਦਾ ਇਹਨਾਂ ਕੋਲੋਂ ਕੋਈ ਸ਼ੋਅ ਨਹੀਂ ਹੋਇਆ, ਅਤੇ NSA ਤਾਂ ਬਣਦਾ ਕੋਈ ਮੂੜ ਹੀ ਤੁਕ ਹੀ ਨਹੀਂ ਬਣਦੀ ਨਾ ਕਿ ਕਿਵੇਂ ਲਾਤੀ NSA। ਇਹ ਇੱਕ ਸਿੱਖਾਂ ਨੂੰ ਦਬਾਉਣ ਲਈ ਇੱਕ ਕੇਜਰੀਵਾਲ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਔਰ ਕਾਂਗਰਸ ਨੇ, ਮੈਂ ਤਾਂ ਇਹ ਕਹਾਂਗਾ ਇਹ ਕਾਂਗਰਸ ਅਤੇ ਜੇ ਦੋਵੇਂ ਭਾਈਵਾਲ ਨੇ, ਇਹਨਾਂ ਦੀ ਦੇਣ ਹੈ। ਇਹਨਾਂ ਨੇ ਹਮੇਸ਼ਾ ਸਿੱਖਾਂ ਦਾ ਨੁਕਸਾਨ ਕੀਤਾ, ਦਬਾ ਕੇ ਰੱਖਿਆ, ਨਜਾਇਜ਼ ਕੇਸ ਪਾਏ ਆ, ਉਹੀ ਨਜਾਇਜ਼ ਕੇਸ ਇਹਨਾਂ 'ਤੇ ਪਾਇਆ ਗਿਆ, ਡਿਬਰੂਗੜ੍ਹ ਭੇਜਿਆ ਗਿਆ। ਪਰ ਉਹ ਲੋਕਾਂ ਨੇ ਹੁਣ ਸਾਬਤ ਕਰ ਦਿੱਤਾ ਕਿ ਇਹ ਅੱਤਵਾਦੀ ਨਹੀਂ ਹੈ, ਇਹ ਇੱਕ ਲੀਡਰ ਵਜੋਂ ਉੱਭਰ ਕੇ ਸਾਹਮਣੇ ਆ ਗਿਆ।
ਹਾਲ ਦੇ ਵਿੱਚ ਜਿਹੜੀ ਕੰਡੀਸ਼ਨਲ ਬੇਲ ਹੈ ਕਿ ਪਰਿਵਾਰ ਨੂੰ ਤਕਰੀਬਨ 1 ਘੰਟੇ ਤੱਕ ਮਿਲਣਾ ਹੋਏਗਾ ਔਰ ਇਸ ਤੋਂ ਬਾਅਦ ਜਿਹੜੀਆਂ ਹੋਰ ਚੀਜ਼ਾਂ ਨੂੰ ਨਹੀਂ ਛੋਹਿਆ ਜਾ ਸਕਦਾ ਅਤੇ ਕੇਵਲ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਹੀ ਉਹਨਾਂ ਦੇ ਨਾਲ ਮਿਲ ਜੁਲ ਸਕਦੇ ਨੇ, ਗੱਲਬਾਤ ਹੋ ਸਕਦੀ ਹੈ। ਇਹਨਾਂ ਜਿਹੜੀਆਂ ਕੰਡੀਸ਼ਨਲ ਕਹਿ ਸਕਦੇ ਹਾਂ ਕਿ ਪੈਰੋਲ ਲਾਈ ਗਈ ਹੈ, ਇਹਨੂੰ ਕਿਵੇਂ ਦੇਖਿਆ ਜਾਵੇ?
ਦੇਖੋ, ਇਹ ਏਜੰਸੀਆਂ ਦੇ ਸਾਰੀ ਗੱਲ ਹੁੰਦੀ ਹੈ, ਏਜੰਸੀਆਂ ਜਿੱਦਾਂ ਜਿੱਦਾਂ ਸਰਕਾਰ ਨੂੰ ਇਨਪੁਟਸ ਦਿੰਦੀਆਂ, ਚੈੱਕ ਕੀਤਾ ਜਾਏਗਾ, ਬਕਾਇਦਾ ਇੱਥੇ ਨਿਗਾਹ ਹੋਏਗੀ ਕਿ ਆ ਕੇ ਕੀ ਸਟੇਟਮੈਂਟ ਦਿੰਦਾ, ਕਿਉਂ ਇਹਦੀਆਂ ਜੋ ਪਹਿਲਾਂ ਜਦੋਂ ਇਹ ਆਇਆ ਇਹਦੀਆਂ ਜੋ ਸਟੇਟਮੈਂਟਸ ਨੇ ਉਹ ਸਾਰੀਆਂ ਔਨ ਰਿਕਾਰਡ ਹੈ। ਉਸ ਕਰਕੇ ਏਜੰਸੀਆਂ ਨੂੰ ਅਜੇ ਡਾਊਟ ਹੈ ਕਿ ਹੋ ਸਕਦਾ ਹੈ ਕਿਸ ਕਰਵਟ ਬੈਠਦਾ, ਉਸ ਲਈ ਅਜੇ ਇਹਨੂੰ ਖੁੱਲ੍ਹੀ ਛੋਟ ਨਹੀਂ ਦਿੱਤੀ ਜਾਏਗੀ। ਸਹੁੰ ਚੁੱਕ ਇਹਦੀ ਪਹਿਲੀ ਸਟੇਟਮੈਂਟ ਤੋਂ ਬਾਅਦ ਹੀ ਇਹਨੂੰ ਰਿਹਾ ਕਰ ਦਿੱਤਾ ਜਾਏਗਾ। ਜੋ ਮੈਨੂੰ ਲੱਗਦਾ ਕਿ ਸਿਮਰਨਜੀਤ ਸਿੰਘ ਮਾਨ 'ਤੇ ਬਹੁਤ ਜ਼ਿਆਦਾ ਕੇਸ ਸੀਗੇ, ਮਿਸਿਸ ਇੰਦਰਾ ਗਾਂਧੀ ਦੇ ਮਰਡਰ ਕੇਸ 'ਚ ਵੀ ਉਹਨਾਂ ਨੂੰ ਪਾਇਆ ਹੋਇਆ ਸੀਗਾ, ਅਤੇ ਜਦੋਂ MP ਬਣਾ ਕੇ ਤੁਹਾਡੇ ਖਡੂਰ ਸਾਹਿਬ ਵਾਲਿਆਂ ਨੇ ਭੇਜਿਆ ਸੀ ਮਝੈਲਾਂ ਨੇ ਪਹਿਲੀ ਵਾਰ, ਅਤੇ 31 ਦਸੰਬਰ 89 ਨੂੰ ਬਕਾਇਦਾ ਸਰਕਾਰੀ BSF ਦੇ ਜਹਾਜ਼ 'ਤੇ ਲਿਆ ਕੇ ਅੰਮ੍ਰਿਤਸਰ ਉਤਾਰ ਦਿੱਤਾ ਸੀ। ਅਤੇ ਇਸੇ ਤਰ੍ਹਾਂ ਮੈਂ ਤਾਂ ਉਮੀਦ ਕਰਦਾ ਕਿ ਸਾਰੇ ਦੇ ਸਾਰੇ ਜੋ ਇਹਦੇ ਵਾਰਸ ਪੰਜਾਬ ਦੀ ਜਥੇਬੰਦੀ ਦੇ ਬੰਦਿਆਂ 'ਤੇ NSA ਲਾਈ ਹੈ, ਇਕੱਲੇ ਅੰਮ੍ਰਿਤਪਾਲ 'ਤੇ ਨਹੀਂ, ਸਾਰਿਆਂ 'ਤੇ, ਉਹ ਸਾਰਿਆਂ ਦੀ NSA ਵਾਪਸ ਹੋ ਜਾਏਗੀ, ਕੇਸ ਵਾਪਸ ਹੋ ਜਾਣਗੇ। ਹੁਣ ਇਹ ਇੱਕ ਪੋਲੀਟੀਕਲ ਜਮਾਤ ਦੇ ਰੂਪ 'ਚ ਆ ਗਏ ਨੇ, ਨਾ ਕਿ ਇੱਕ ਕੋਈ ਟੈਰਰਿਸਟ।
ਜਿਵੇਂ ਦੂਜੇ MP session ਦੇ ਵਿੱਚ ਸੰਸਦ ਦੇ ਵਿੱਚ ਸੰਬੋਧਿਤ ਕਰਦੇ ਨੇ, ਕੀ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਨਾਂ ਦੂਜੇ MPs ਦੇ ਵਾਂਗ ਸੰਬੋਧਿਤ ਕਰਨ ਦਾ ਸਮਾਂ ਦਿੱਤਾ ਜਾ ਸਕਦਾ ਆ?
ਬਿਲਕੁਲ ਦੇਣਾ ਪਵੇਗਾ। ਦੇਖੋ, ਹੁਣ ਉਹ ਸੰਸਦ ਮੈਂਬਰ ਬਣ ਗਏ, ਉਹਨਾਂ ਨੂੰ ਸਹੁੰ ਚੁਕਾ ਰਹੇ ਹੈ, ਤਾਂ ਜਦੋਂ ਸਹੁੰ ਚੁਕਾਤੀ ਤਾਂ ਉਹ ਇੱਕ ਸੰਸਦ ਮੈਂਬਰ ਹੈ, ਸੰਸਦ ਮੈਂਬਰ ਨੂੰ ਟਾਈਮ ਦੇਣਾ ਪੈਂਦਾ। ਪਰ ਅੱਜ ਇੱਕ ਨਵੀਂ ਗੱਲ ਜੋ ਸਵੇਰੇ ਮੈਂ ਦੇਖ ਰਿਹਾ ਸੀ, TV 'ਤੇ ਆ ਰਹੀ ਸੀ, ਸਪੀਕਰ ਸਾਹਿਬ ਬੋਲ ਰਹੇ ਸੀ ਕਿ ਕਿਸੇ ਜਦੋਂ ਕੋਈ ਸਹੁੰ ਚੁੱਕ ਸਮਾਗਮ ਦੇ ਵਿੱਚ ਨਾਅਰੇ ਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਉਹ ਮੈਨੂੰ ਲੱਗ ਰਿਹਾ ਸੀ ਕਿ ਸਰਕਾਰ ਇਸੇ ਗੱਲ ਤੋਂ ਏਜੰਸੀਆਂ ਜਿਵੇਂ ਰਿਪੋਰਟ ਦਿੰਦੀਆਂ ਉੱਦਾਂ ਦੇ ਸਟੇਟਮੈਂਟ ਆਉਂਦੀ ਹੈ ਕਿ ਹੋ ਸਕਦਾ ਅੰਮ੍ਰਿਤਪਾਲ ਦੇ ਹੱਕ 'ਚ ਉੱਥੇ ਅੰਦਰ ਨਾਅਰੇ ਲੱਗਣ, ਇੰਨਾ ਡਰੀ ਹੋਈ ਹੈ ਸਰਕਾਰ। ਉਹ ਇਜਾਜ਼ਤ ਅੱਜ ਇਹਨਾਂ ਨੇ ਬੰਦ ਕਰਤੀ ਹੈ। ਸਵੇਰੇ ਸਵੇਰੇ ਮੈਂ ਸੁਣ ਰਿਹਾ ਸੀ TV 'ਤੇ ਕਿ ਸਪੀਕਰ ਸਾਹਿਬ ਕਹਿ ਰਹੇ ਸੀ ਕਿ ਇਜਾਜ਼ਤ, ਨਾਅਰੇ ਲਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਕਿਸੇ ਨੂੰ ਵੀ, ਜੇ ਕੋਈ ਵੀ ਸਹੁੰ ਚੁੱਕਦਾ, ਜਿਵੇਂ ਪਹਿਲਾਂ ਨਾਅਰੇ ਲਾਉਂਦੇ ਆ।
ਨਾਅਰੇ ਕੌਣ ਲਗਾ ਸਕਦਾ ਹੈ?
ਨਾਅਰੇ ਪਾਰਲੀਮੈਂਟ ਮੈਂਬਰ ਜਿਹੜੇ ਹੋਰ ਉੱਥੇ ਕੋਈ ਸਿੱਖ ਦੋ ਚਾਰ ਹੈਗੇ ਨੇ, ਉਹਨਾਂ ਨੂੰ ਇਹੀ ਡਰ ਹੋਏਗਾ। ਨਾਅਰੇ ਤਾਂ ਲੱਗਦੇ ਆ, ਜਦੋਂ ਮੋਦੀ ਸਾਹਿਬ ਸਹੁੰ ਚੁੱਕਦੇ ਸੀ ਉਦੋਂ ਵੀ ਨਾਅਰੇ ਲੱਗੇ, ਰਾਹੁਲ ਗਾਂਧੀ ਚੱਕ ਰਹੇ ਸੀ ਉਦੋਂ ਵੀ ਨਾਅਰੇ ਲੱਗੇ, ਆਪਣੇ ਲੀਡਰ ਦੇ ਲੋਕ ਨਾਅਰੇ ਲਾਉਂਦੇ ਆ। ਤਾਂ ਉੱਥੇ ਉਹ 'ਤੇ ਪਾਬੰਦੀ ਲਾ ਦਿੱਤੀ ਗਈ ਹੈ ਅੱਜ ਵੀ ਅੰਦਰ ਕੋਈ ਸਹੁੰ ਚੁੱਕ ਸਮਾਗਮ 'ਚ ਨਾਅਰੇਬਾਜ਼ੀ ਦੀ ਇਜਾਜ਼ਤ ਨਹੀਂ ਮਿਲੇਗੀ।
ਲੱਗਦਾ ਕਿ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਸਰਬਜੀਤ ਸਿੰਘ ਤੋਂ ਇਲਾਵਾ ਕੋਈ ਇਸ ਤਰ੍ਹਾਂ ਦਾ ਤੁਹਾਨੂੰ ਸੰਸਦ ਮੈਂਬਰ ਜਾਪਦਾ ਜਿਹੜਾ ਕਿਸੇ ਤਰ੍ਹਾਂ ਦਾ ਉੱਥੇ ਕੋਈ ਨਾਅਰੇਬੰਦੀ ਕਰ ਸਕਦਾ ਹੈ?
ਦੇਖੋ, ਜਿਹੜਾ ਮੌਕੇ ਦਾ ਫਾਇਦਾ ਉਠਾਉਣ ਵਾਲੇ ਲੋਕ ਹੈ ਨਾ, ਜਿੱਦਾਂ ਬੀਬੀ ਹਰਸਿਮਰਤ ਬਾਦਲ ਹੈ ਜਾਂ ਹੋਰ ਨੇ, ਜਿੱਦਾਂ ਬਿੱਟੂ ਨੇ ਕਿਹਾ ਸੀ ਮੈਂ ਅੰਮ੍ਰਿਤਪਾਲ ਦੇ ਘਰ ਜਾਵਾਂਗਾ, ਹੋਰ ਨੇ, ਇਹ ਲੋਕ ਨਾਅਰੇ ਲਾ ਸਕਦੇ ਆ ਸਿਆਸੀ ਫਾਇਦਾ ਉਠਾਉਣ ਲਈ। ਸਰਬਜੀਤ ਖਾਲਸਾ ਦਾ ਤਾਂ ਬਣਦਾ ਇੱਕ ਨਾਅਰਾ ਤਾਂ ਬਣਦਾ, ਮੈਂ ਉਮੀਦ ਕਰਦਾ ਕਿ ਉਹਨੂੰ ਲਾਉਣਾ ਚਾਹੀਦਾ।
ਭਾਈ ਅੰਮ੍ਰਿਤਪਾਲ ਸਿੰਘ ਇਲੈਕਸ਼ਨ ਜਿੱਤੇ ਨੇ ਤੇ ਇਹਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਤਲਖ ਟਿੱਪਣੀਆਂ ਵੀ ਆਈਆਂ ਕਿ ਰਵਨੀਤ ਬਿੱਟੂ ਕਰਾਰੀ ਹਾਰ ਖਾਂਦੇ ਨੇ ਤੇ ਉਸ ਤੋਂ ਬਾਅਦ ਕੇਂਦਰੀ ਮੰਤਰੀ ਸੈਂਟਰ ਦੇ ਵੱਲੋਂ ਬਣਾ ਦਿੱਤਾ ਜਾਂਦਾ, ਤੇ ਰਵਨੀਤ ਬਿੱਟੂ ਜਿੱਥੇ ਕਹਿੰਦੇ ਨੇ ਭਾਈ ਮੈਂ ਭਾਈ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਵਿੱਚ ਜਾ ਕੇ ਵੀ ਜਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗਾ, ਤੇ ਦੂਜੇ ਪਾਸੇ ਇਹ ਵੀ ਕਹਿੰਦੇ ਆ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਹੈ ਜੋ ਵੱਖ ਹੋਣ ਦੀ ਗੱਲ ਕਰਦਾ ਹੈ ਜਾਂ ਖਾਲਿਸਤਾਨ ਦੀ ਗੱਲ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਹੋਰ ਵੀ ਅਜਿਹੀ ਕਿਸੇ ਜਗ੍ਹਾ ਦੇ ਉੱਪਰ ਭੇਜ ਦਿੱਤਾ ਜਾ ਸਕਦਾ। ਲੱਗਦਾ ਨਹੀਂ ਕਿ ਚੁਣੇ ਹੋਏ ਇੱਕ MP ਤੋਂ ਬਾਅਦ ਜਿਹੜੀਆਂ ਟਿੱਪਣੀਆਂ ਇਹਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ ਰਵਨੀਤ ਬਿੱਟੂ ਦੇ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ?
ਦੇਖੋ, ਇਸ ਗੱਲ ਨੂੰ ਦੋਵੇਂ ਤਰ੍ਹਾਂ ਅਸੀਂ ਲੈ ਸਕਦੇ ਹਾਂ। ਜੇ ਤਾਂ ਉਹ MP ਬਣਨ ਤੋਂ ਬਾਅਦ ਵੀ ਪਾਰਲੀਮੈਂਟ ਜਾਂ ਪਾਰਲੀਮੈਂਟ ਤੋਂ ਬਾਹਰ ਫਿਰ ਉਹ ਗੱਲਾਂ ਖਾਲਿਸਤਾਨ ਦੀਆਂ ਕਰਦਾ ਹੈ, ਆਜ਼ਾਦੀ ਦੀਆਂ, ਜਿੱਦਾਂ ਸ਼ੁਰੂਆਤ 'ਚ ਹੋਈਆਂ ਨੇ, ਤਾਂ ਫਿਰ ਸਰਕਾਰ ਕਦੇ ਵੀ ਬਰਦਾਸ਼ਤ ਨਹੀਂ ਕਰਦੀ ਹੁੰਦੀ। ਉਹ ਕੋਈ ਵੀ ਹੋਵੇ, ਜੇਲ੍ਹਾਂ 'ਚ ਭੇਜਦੇ ਆ, ਬੈਠੇ ਆ ਜੇਲ੍ਹਾਂ 'ਚ, ਬਹੁਤ ਸਿੰਘ ਇਸ ਤਰ੍ਹਾਂ ਜੇਲ੍ਹਾਂ 'ਚ ਇਹਨਾਂ ਨੇ ਠੋਕੇ ਆ। ਜੇ ਉਹ ਆਪਣਾ ਹੁਣ ਇੱਕ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕੰਮ ਕਰੇਗਾ ਤਾਂ ਫਿਰ ਸਰਕਾਰ ਨੂੰ ਕੋਈ ਇਤਰਾਜ਼ ਨਹੀਂ ਹੁੰਦਾ। ਅਤੇ ਇਹ ਨਹੀਂ ਹੁੰਦਾ ਕਿ ਜੋ MP ਬਣ ਗਿਆ ਤਾਂ ਉਹਨੂੰ ਖੁੱਲ੍ਹੀ ਛੋਟ ਮਿਲ ਗਈ ਹੈ, ਹੁਣ ਜੋ ਮਰਜ਼ੀ ਉਹ ਫੌਜ ਖੜ੍ਹੀ ਕਰ ਲਵੇ, ਬਗਾਵਤ ਕਰ ਦੇਵੇ ਤਾਂ ਸਰਕਾਰ ਕੁਛ ਨਾ ਕਰੇ। ਇਹ ਦੋ ਕੰਮ, ਦੋ ਰਸਤੇ ਨਹੀਂ ਚੁਣੇ ਜਾ ਸਕਦੇ।
ਜੇ ਨਸ਼ੇ ਦੇ ਵਿਰੋਧ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਗੱਲ ਕਰਦੇ ਆ, ਫਿਰ ਕਿਸੇ ਤਰ੍ਹਾਂ ਦਾ ਕੋਈ ਤਲਖ ਇਤਰਾਜ਼ ਨਹੀਂ ਹੋ ਸਕਦਾ?
ਦੇਖੋ, ਨਸ਼ੇ ਦੇ ਵਿਰੋਧ 'ਚ ਤਾਂ ਕੋਈ ਇਤਰਾਜ਼ ਹੀ ਨਹੀਂ ਸੀ, ਨਾ ਅੰਮ੍ਰਿਤ ਛਕਾਉਣ ਦੇ 'ਤੇ ਕੋਈ ਇਤਰਾਜ਼ ਸੀਗਾ, ਨਾ ਹੋ ਸਕਦਾ। ਇਹ ਸਿਰਫ ਉਹਦੀ ਇੱਕ ਚੜ੍ਹਾਈ ਦੇਖ ਕੇ, ਇੱਕ ਚੜ੍ਹਦੀ ਕਲਾ ਦੇਖ ਕੇ ਜਿਹੜੀ ਤਕਲੀਫ ਹੋਈ ਸੀ ਉਸ ਟਾਈਮ ਪੰਜਾਬ ਦੇ ਕਾਂਗਰਸੀਆਂ ਨੂੰ ਅਤੇ ਕੇਜਰੀਵਾਲ ਪਾਰਟੀ ਨੂੰ, ਉਸ ਤਕਲੀਫ ਦੀ ਵਜ੍ਹਾ 'ਤੇ ਉਹਨਾਂ 'ਤੇ ਕੇਸ ਪਾਏ ਗਏ ਆ। ਇਤਰਾਜ਼ ਇਸ 'ਤੇ ਕਾਹਦਾ ਹੋਣਾ? ਇਹ ਤਾਂ ਲੋਕ ਖੁਸ਼ ਸੀਗੇ ਵੀ ਨਸ਼ੇ ਬੱਚਿਆਂ ਨੂੰ ਬਚਾ ਰਿਹਾ, ਨਸ਼ੇ ਛੁਡਾ ਰਿਹਾ, ਅੰਮ੍ਰਿਤ ਛਕਾ ਰਿਹਾ। ਅੰਮ੍ਰਿਤ ਤਾਂ ਉਹ ਸੰਤ ਸਮਾਜ ਵੀ ਛਕਾਉਂਦਾ, ਲੱਖਾਂ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਜਾ ਰਿਹਾ। ਪਰ ਇਹ ਇੱਕ ਅਲੱਗ ਲਾਈਨ ਸੀਗੀ, ਉਹਦੇ ਵਿੱਚੋਂ ਸਰਕਾਰ ਨੂੰ ਬਗਾਵਤ ਦੀ ਬੋ ਆਉਂਦੀ ਸੀ ਔਰ ਇਹਨਾਂ ਨੂੰ ਇੱਥੋਂ ਸਿਆਸਤ ਜਿਹੜੀ ਇਹ ਆਧਾਰ ਖਿਸਕਦਾ ਨਜ਼ਰ ਆਉਂਦਾ ਸੀ ਅਕਾਲੀਆਂ ਨੂੰ, ਕਾਂਗਰਸ ਨੂੰ ਤੇ ਝਾੜੂ ਨੂੰ। ਇਸ ਕਰਕੇ ਸਾਰਾ ਕੁਝ ਅਡੰਬਰ ਰਚਿਆ ਗਿਆ। ਇਹਨਾਂ ਨੇ ਹੀ ਕੇਸ ਪਾਏ ਆ, ਸਾਰਾ ਕੁਝ ਜੋ ਕੁਝ ਕੀਤਾ ਇਹਨਾਂ ਨੇ ਪਾਇਆ। ਉਸ ਟਾਈਮ ਜੇ ਕਿਤੇ ਥੋੜ੍ਹਾ ਸੰਭਲ ਕੇ ਚੱਲਦੇ ਤਾਂ ਸ਼ਾਇਦ ਇਹ ਨੌਬਤ ਨਾ ਆਉਂਦੀ, ਅਜਨਾਲਾ ਕਾਂਡ ਨਾ ਹੁੰਦਾ, ਉਹ ਗਲਤੀ ਨਾ ਕਰਦੇ ਤਾਂ ਇਹ ਨੌਬਤ ਨਹੀਂ ਸੀ ਆਉਣੀ।
ਤੁਸੀਂ ਕਹਿੰਦੇ ਹੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸੰਸਦ ਦੇ ਵਿੱਚ ਨਾਅਰੇ ਲੱਗ ਸਕਦੇ ਆ, ਹਰਸਿਮਰਤ ਕੌਰ ਬਾਦਲ ਲਗਾ ਸਕਦੇ ਆ, ਪਰ ਹਰਸਿਮਰਤ ਕੌਰ ਬਾਦਲ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜਾ ਅਜਨਾਲਾ ਕਾਂਡ ਤੋਂ ਬਾਅਦ ਇਹ ਵੀ ਕਹਿੰਦੇ ਰਹੇ ਨੇ ਕਿ ਇਹਨਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ, ਇਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਿਆਸਤ ਇੱਕ ਐਸੀ ਗੰਦੀ ਚੀਜ਼ ਹੈ ਕਿ ਇੱਥੇ ਮਤਲਬ ਲਈ ਗਧੇ ਨੂੰ ਵੀ ਬਾਪ ਬਣਾ ਲੈਂਦੇ ਆ। ਅੱਜ ਤੁਸੀਂ ਸਭ ਦੀ ਟੋਨ ਬਦਲੀ ਹੋਈ ਦੇਖੀ ਹੈ ਅੰਮ੍ਰਿਤਪਾਲ ਦੇ ਹੱਕ 'ਚ, ਉਹਦੇ ਜਿੱਤਣ ਤੋਂ ਬਾਅਦ, ਚਾਹੇ ਕੋਈ ਸੀ ਉਹਦੇ ਕੱਟੜ ਵਿਰੋਧੀ ਵੀ ਸੀ। ਅਤੇ ਹਰਸਿਮਰਤ ਬਾਦਲ ਬੰਦੀ ਸਿੰਘਾਂ ਦੇ ਰਿਹਾਈ ਦੀ ਗੱਲ ਕਰ ਰਹੀ ਹੈ, ਪੰਜਾਬ ਦੇ ਚੰਡੀਗੜ੍ਹ ਦੀ ਗੱਲ ਕਰ ਰਹੀ ਹੈ, ਜਦੋਂ ਕਿ ਇਹਨਾਂ ਨੇ 25 ਸਾਲ ਪਾਵਰ 'ਚ ਰਹਿ ਕੇ ਕਦੇ ਚੰਡੀਗੜ੍ਹ ਨਹੀਂ ਮੰਗਿਆ, ਕਦੇ ਗੱਲ ਹੀ ਨਹੀਂ ਕੀਤੀ ਸਰਕਾਰਾਂ ਦੇ ਵਿੱਚ, ਕੋਈ ਰੈਜੂਲੇਸ਼ਨ ਹੀ ਨਹੀਂ ਪਾਸ ਕੀਤਾ ਸਰਕਾਰ ਨੇ ਕਦੇ ਬਾਦਲ ਸਰਕਾਰ 'ਚ ਕਿ ਪੰਜਾਬ ਚੰਡੀਗੜ੍ਹ ਸਾਡਾ। ਹੁਣ ਇਹ ਗੱਲਾਂ ਮੌਕੇ ਦਾ ਫਾਇਦਾ ਉਠਾਉਂਦੇ ਆ। ਮੈਂ ਉਸ ਲਈ ਕਹਿ ਰਿਹਾ ਕਿ ਮੈਨੂੰ ਉਮੀਦ ਹੈ ਕਿ ਜਿੱਦਾਂ ਦੇ ਇਹ ਹੋਛੀ ਰਾਜਨੀਤੀ ਜ਼ਿਆਦਾ ਕਰਦੇ ਆ, ਮੌਕੇ ਦਾ ਫਾਇਦਾ ਉਠਾਉਣ ਲਈ ਕਦੇ ਜੋ ਵੀ ਮਤਲਬ ਚੜ੍ਹਦੇ ਸੂਰਜ ਨੂੰ ਸਲਾਮ ਕਰਨ ਵਾਲੇ ਲੋਕ ਹੁੰਦੇ ਆ ਸਿਆਸੀ ਲੋਕ, ਇਹ ਨਹੀਂ ਦੇਖਦੇ ਕਿ ਅਸੀਂ 4 ਦਿਨ ਪਹਿਲਾਂ ਕੀ ਕਿਹਾ ਸੀ, ਨਹੀਂ, ਇਹ ਮੌਕਾ ਦੇਖਦੇ ਆ। ਹੋ ਸਕਦਾ ਇਹ ਜਿਹੜੇ ਹੁਣ ਅਕਾਲੀ ਦਲ ਦੇ ਵਿੱਚ ਜੋ ਇਸ ਟਾਈਮ ਇੰਨਾ ਵੱਡਾ ਭੁਚਾਲ ਆਇਆ ਹੋਇਆ ਅਤੇ ਸਾਰੇ ਇੱਛੁਕ ਹੋਣਗੇ ਕਿ ਅੰਮ੍ਰਿਤਪਾਲ ਸਾਡੇ ਨਾਲ ਆ ਜਾਏ, ਦੂਜੇ ਕਹਿਣਗੇ ਸਾਡੇ ਨਾਲ ਆ ਜਾਏ। ਇਹ ਕੋਸ਼ਿਸ਼ਾਂ ਕੀਤੀਆਂ ਜਾਣੀਆਂ ਨੇ।
ਭਾਜਪਾ ਪ੍ਰਧਾਨ ਸੁਨੀਲ ਜਾਖੜ ਕਹਿੰਦੇ ਨੇ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲੀ ਹੈ, ਇਸੇ ਦੇ ਮੱਦੇਨਜ਼ਰ ਤਲਖ ਟਿੱਪਣੀ ਕਰਦੇ ਨੇ, ਫਿਰ ਜਿਹੜੇ ਹੋਰ ਸੁਨਾਰੀਆ ਜੇਲ੍ਹ ਦੇ ਵਿੱਚ ਨੇ ਜਾਂ ਜਿਹੜੇ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਨਾਮਜ਼ਦ ਵੀ ਕੀਤੇ ਜਾਣ ਵਾਲੇ ਲੋਕ ਨੇ, ਕਹਿੰਦੇ ਫਿਰ ਉਹਨਾਂ ਨੂੰ ਵੀ ਰਿਹਾ ਕਰ ਦਿਓ।
ਇਹ ਬੜੀ ਬੇਤੁਕੀ ਗੱਲ ਹੈ। ਦੇਖੋ, ਸੁਨਾਰੀਆ ਜੇਲ੍ਹ ਵਾਲੇ ਜਾਂ ਜਿਹੜੇ ਹੋਰ ਨੇ, ਉਹ ਕੋਈ ਬਲਾਤਕਾਰੀ ਨੇ, ਕੋਈ ਕਾਤਲ ਨੇ, ਕੋਈ ਕ੍ਰਿਮੀਨਲ ਲੋਕ ਨੇ, ਉਹਨਾਂ ਦੇ ਉੱਤੇ ਦੋਸ਼ ਆਇਦ ਹੋ ਚੁੱਕੇ ਆ। ਉਹਨਾਂ ਦੇ ਨਾਲ ਇਹਨਾਂ ਨੂੰ ਤੋਲਣਾ ਤਾਂ ਮੈਂ ਸਮਝਦਾ ਨਹੀਂ। ਜਾਖੜ ਸਾਹਿਬ ਵਰਗੇ ਏਡੇ ਦਿੱਗਜ ਲੀਡਰ, ਇੱਕ ਹੰਢੇ ਹੋਏ ਸਿਆਸਤਦਾਨ ਇਹੋ ਜਿਹਾ ਬਿਆਨ ਦੇਣ ਕਿ ਅੰਮ੍ਰਿਤਪਾਲ ਨੇ ਕੀ ਕੀਤਾ? ਕੁਛ ਵੀ ਨਹੀਂ, ਨਥਿੰਗ, ਕੁਛ ਵੀ ਨਹੀਂ ਕੀਤਾ। ਉਹ ਕੱਲ੍ਹ ਆਇਆ, ਆ ਕੇ ਉਹਨੇ ਜੋ ਵਹੀਰ ਸ਼ੁਰੂ ਕੀਤੀ ਅੰਮ੍ਰਿਤ ਸੰਚਾਰ ਦੀ ਜਾਂ ਨਸ਼ੇ ਛਡਾਉਣ ਦੀ, ਉਹਦੇ ਵਿੱਚ ਇੱਕ ਸਾਜ਼ਿਸ਼ ਰਚੀ ਗਈ ਉਹਦੇ ਦੋਖੀਆਂ ਵੱਲੋਂ। ਮੈਂ ਤਾਂ ਅੱਜ ਵੀ ਇਹ ਕਹਿੰਦਾ, ਉਦੋਂ ਵੀ ਮੈਂ ਇਹ ਗੱਲ ਕਹੀ ਸੀ ਕਿ ਕੁਝ ਸ਼ਰਾਰਤੀ ਲੋਕ ਜੋ ਅੰਮ੍ਰਿਤਪਾਲ ਦੇ ਵਿਰੋਧੀ ਸੀ, ਉਹਨਾਂ ਨੇ ਹੀ ਉਹ ਪਹਿਲਾਂ ਜਿਹੜੀ ਕੁੱਟਮਾਰ ਕੀਤੀ ਉਹਦੀ ਵਰਿੰਦਰ ਦੀ, ਉਹ ਵਰਿੰਦਰ ਦੇ ਪਰਚੇ ਦਰਜ ਤੋਂ ਬਾਅਦ ਤੂਫਾਨ ਨੂੰ ਫੜਿਆ, ਤੂਫਾਨ ਨੂੰ ਛਡਾਉਣ ਲਈ ਅਜਨਾਲਾ ਕਾਂਡ ਹੋਇਆ ਜਾਂ ਕੁਛ ਗੁਰਦੁਆਰਿਆਂ ਦੇ ਵਿੱਚ ਜਿਹੜੇ ਕੁਰਸੀਆਂ ਮੇਜ਼ ਹਟਾਉਣ ਨੂੰ, ਇਹ ਕੁਛ ਸ਼ਰਾਰਤੀ ਤੱਤ ਕਰਾ ਗਏ। ਪਰ ਉਹ ਹੋਰ ਤਾਂ ਅੰਮ੍ਰਿਤਪਾਲ ਨੇ ਕੋਈ ਗੁਨਾਹ ਹੀ ਨਹੀਂ ਕੀਤਾ ਨਾ, ਕੋਈ ਉਹਨੇ ਕੋਈ ਕ੍ਰਿਮੀਨਲ ਕੋਈ ਅਫੈਂਸ ਲੱਗਦਾ ਹੀ ਨਹੀਂ ਉੱਤੇ, ਕੋਈ ਉਹਨੇ ਕੋਈ ਹਥਿਆਰ ਨਹੀਂ ਚੁੱਕਿਆ, ਕੋਈ ਗੋਲੀ ਨਹੀਂ ਚਲਾਈ, ਕੋਈ ਐਕਟ ਨਹੀਂ ਕੀਤਾ, ਕੋਈ ਬਗਾਵਤ ਨਹੀਂ ਕੀਤੀ, ਕੁਛ ਵੀ ਨਹੀਂ ਸੀਗਾ। ਅੰਮ੍ਰਿਤਪਾਲ ਨੂੰ ਉਹਨਾਂ ਨਾਲ ਜੋੜ ਦੇਣਾ ਇੱਕ ਬਲਾਤਕਾਰੀਆਂ ਨਾਲ ਜਾਂ ਕਾਤਲਾਂ ਨਾਲ, ਤੇ ਇਹ ਤਾਂ ਸ਼ੋਭਾ ਨਹੀਂ ਦਿੰਦਾ।
ਜਾਖੜ ਸਾਹਿਬ ਨੂੰ ਰਾਜਨੀਤੀ ਦੀ ਸਮਝ ਨਹੀਂ ਜਾਂ ਕਿਤੇ ਨਾ ਕਿਤੇ ਉਹ ਪੰਜਾਬ ਦੀਆਂ ਜਿਹੜੀਆਂ ਦਿਸ਼ਾਵਾਂ ਨੇ ਉਹਨਾਂ ਤੋਂ ਭਟਕਦੇ ਨਜ਼ਰ ਆ ਰਹੇ ਆ?
ਨਹੀਂ, ਦੇਖੋ, ਇੱਕ ਪਾਸੇ ਤਾਂ ਇਹ ਮੈਂ ਸਮਝਦਾ ਵੀ ਉਹ ਔਖੇ ਤਾਂ ਬਿੱਟੂ ਤੋਂ ਨੇ ਜਾਖੜ ਸਾਹਿਬ, ਕਿ ਬਿੱਟੂ ਇੱਕ ਨੀਚੋਂ ਆ ਕੇ ਇੱਕ ਯੰਗ ਬਿਨਾਂ ਜਿੱਤੇ ਉਹ ਇੱਕ ਮਿਨਿਸਟਰ ਬਣ ਗਿਆ ਤੇ ਜਾਖੜ ਸਾਹਿਬ ਪ੍ਰਧਾਨ ਸੀ ਬੀਜੇਪੀ ਦੇ, ਉਹਨਾਂ ਨੂੰ ਪੁੱਛਿਆ ਹੀ ਨਹੀਂ। ਉਹ ਤਕਲੀਫ ਤਾਂ ਕੁਝ ਹੋਰ ਹੈ ਉਹਨਾਂ ਦੇ ਅੰਦਰ। ਜੇ ਬਿੱਟੂ ਕਹਿ ਰਿਹਾ ਕਿ ਮੈਂ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਮਿਲਣਾ ਜਾਣਾ ਹੈ, ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ, ਮੈਂ ਕਦੇ ਉਹ ਵਿਰੋਧ ਨਹੀਂ ਕਰਾਂਗਾ, ਉਹ ਪੰਜਾਬ ਦਾ ਇੱਕ ਸਿੱਖ ਚਿਹਰਾ ਉਹਨਾਂ ਨੇ ਬੀਜੇਪੀ ਨੇ ਅੱਗੇ ਲਿਆਂਦਾ ਹੈ, ਜਿਵੇਂ ਕਦੇ ਬੇਅੰਤ ਸਿੰਘ ਨੂੰ ਲਿਆਂਦਾ ਗਿਆ ਸੀ ਪੰਜਾਬ ਦੇ ਅੱਤਵਾਦ ਨੂੰ ਠੱਲ੍ਹ ਪਾਉਣ ਲਈ, ਪੰਜਾਬੀਆਂ ਨੂੰ ਨਾਲ ਜੋੜਨ ਲਈ। ਅਤੇ ਉਸ ਟਾਈਮ ਬੇਅੰਤ ਸਿੰਘ ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ, ਸਿੱਖਾਂ ਦਾ ਬਹੁਤ ਨੁਕਸਾਨ ਕਰ ਗਿਆ, ਪਰ ਕਾਂਗਰਸ ਦੀ ਉਹ ਸਰਕਾਰ ਚਲਾ ਗਿਆ। ਇਸੇ ਤਰ੍ਹਾਂ ਪੱਤਾ ਖੇਡਿਆ ਗਿਆ ਕਿ ਬੀਜੇਪੀ ਨੂੰ ਬਿੱਟੂ ਨੂੰ ਇੱਕ ਸਿੱਖ ਚਿਹਰਾ ਲਿਆ ਕੇ ਅੱਗੇ ਲਿਆਂਦਾ ਗਿਆ ਕਿ ਇਹਨੂੰ ਵੀ ਸਮਝਿਆ ਕਿ ਬੇਅੰਤ ਸਿੰਘ ਦਾ ਖੂਨ ਹੈ ਅਤੇ ਸ਼ਾਇਦ ਇਹ ਪੰਜਾਬ ਦੇ ਸਿੱਖ ਇਹਦੇ ਨਾਲ ਤੁਰ ਪੈਣ ਜੋ ਬੀਜੇਪੀ ਦੇ ਖਿਲਾਫ ਚੱਲ ਰਹੇ ਆ। ਸਿੱਖ ਜਿਹੜੇ ਨੇ ਉਹ ਬੀਜੇਪੀ ਦੇ ਉਲਟ ਚੱਲਦੇ ਪਏ ਆ। ਬੀਜੇਪੀ ਦੀ ਇਹ ਕੋਸ਼ਿਸ਼ ਹੈ ਕਿ ਸਿੱਖ ਜਿਹੜੇ ਨੇ ਇਹ ਸਾਡੇ ਨਾਲ ਜੁੜ ਜਾਣ। ਉਹ ਇਹ ਚਾਹੁੰਦੇ ਆ, ਹਰ ਉਹਨਾਂ ਦੀ ਕੋਸ਼ਿਸ਼ ਹੈ ਕਿ ਸਿੱਖ ਜਿਹੜੇ ਆ ਇਹਨਾਂ ਦੇ ਮਨਾਂ 'ਚ ਜੋ ਰੋਸ ਹੈ, ਗਿਲਾ ਜੋ ਕਾਂਗਰਸ ਪ੍ਰਤੀ ਇਹਨਾਂ ਦਾ ਇੰਨਾ ਜ਼ਿਆਦਾ ਕਾਂਗਰਸ ਨੇ ਘਾਣ ਕੀਤਾ ਹੈ, ਉਹ ਨਹੀਂ ਭੁੱਲ ਰਹੇ, ਅਤੇ ਉਹ ਬੀਜੇਪੀ ਨੂੰ ਵੀ ਨਾਲ ਬਰਾਬਰ ਦੱਬੀ ਜਾਂਦੇ ਆ ਵੀ ਇਹ ਵੀ ਜ਼ਿੰਮੇਵਾਰ ਹੈ। ਉਹ ਇਸ ਗੱਲ 'ਚੋਂ ਨਿਕਲਣਾ ਚਾਹੁੰਦੇ ਆ ਕਿ ਸਿੱਖ ਸਾਡੇ, ਅਸੀਂ ਸਿੱਖਾਂ ਦੇ ਨਾਲ ਮਿਲ ਕੇ ਚੱਲੀਏ।
ਬਿਲਕੁਲ। ਭਾਈ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੇ ਸਹੁੰ ਚੁੱਕ ਸਮਾਗਮ ਨੂੰ ਲੈ ਕੇ ਬਹੁਤ ਸਾਰੇ ਵੱਡੇ ਸਵਾਲੀਆ ਚਿੰਨ੍ਹ ਵੀ ਕੁਝ ਲੋਕਾਂ ਦੇ ਵੱਲੋਂ ਲਗਾਏ ਜਾ ਰਹੇ ਆ, ਜਿਹਦੇ ਵਿੱਚ ਜਿਹੜਾ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਉਹਨਾਂ ਦੇ ਵੱਲੋਂ ਵੀ ਵਾਦ ਵਿਵਾਦ ਵਾਲੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਪਰ ਦੇਖਣਾ ਹੋਵੇਗਾ ਇਹਨਾਂ ਵਾਦ ਵਿਵਾਦ ਵਾਲੀਆਂ ਟਿੱਪਣੀਆਂ ਦਾ ਖਮਿਆਜ਼ਾ ਕਿਸ ਤਰੀਕਿਆਂ ਦੇ ਨਾਲ ਭੁਗਤਿਆ ਜਾ ਸਕਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਖ-ਵੱਖ ਮੁੱਦਿਆਂ ਦੇ ਉੱਪਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।